ਅੱਜ ਦੀ ਵੀਡੀਓ ਵਿੱਚ ਜਾਣਕਾਰੀ ਦੇਣ ਜਾ ਰਹੇ ਹਾਂ ਬੁਢਾਪਾ ਪੈਨਸ਼ਨ ਨੂੰ ਲੈ ਕੇ। ਤਾਂ ਪੰਜਾਬ ਸਰਕਾਰ ਨੇ ਵੱਡੀ ਅਪਡੇਟ ਦਿੱਤੀ ਹੈ, ਹੁਣੇ-ਹੁਣੇ ਖਬਰ ਨਿਕਲ ਕੇ ਆ ਰਹੀ ਹੈ, ਉਸ ਬਾਰੇ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਜਿਨ੍ਹਾਂ ਨੂੰ ਬੁਢਾਪਾ ਪੈਨਸ਼ਨ ਮਿਲਦੀ ਹੈ ਦੋਸਤੋ, ਤਾਂ ਉਹਨਾਂ ਦੇ ਲਈ ਇਹ ਅਪਡੇਟ ਹੈ। ਤਾਂ ਤਿੰਨ ਮਹੀਨਿਆਂ ਤੱਕ ਬੁਢਾਪਾ ਪੈਨਸ਼ਨ ਬੈਂਕ ਚੋਂ ਜੇ ਨਹੀਂ ਕਢਵਾਈ ਤਾਂ ਰਕਮ ਵਾਪਸ ਹੋਵੇਗੀ। ਤਾਂ ਦੱਸ ਦਈਏ, ਘਪਲਿਆਂ ਤੋਂ ਬਾਅਦ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਕਿ ਬੁਢਾਪਾ ਪੈਨਸ਼ਨ ਤੇ ਹੁਣ ਸਰਕਾਰ ਸਖਤ ਹੋ ਚੁੱਕੀ ਹੈ। ਤਿੰਨ ਮਹੀਨਿਆਂ ਤੱਕ ਬੈਂਕ 'ਚੋਂ ਪੈਨਸ਼ਨ ਨਾ ਕਢਵਾਈ ਤਾਂ ਰਕਮ ਹੋਵੇਗੀ ਵਾਪਸ। ਤਾਂ ਦੱਸ ਦਈਏ, ਜੇਕਰ ਬਜ਼ੁਰਗਾਂ ਨੇ ਜਿਹੜੀ ਪੈਨਸ਼ਨ ਹੈ ਤਿੰਨ ਮਹੀਨਿਆਂ ਤੱਕ ਨਹੀਂ ਕਢਵਾਈ, ਕਈ ਲੋਕ ਸੋਚ ਲੈਂਦੇ ਨੇ ਤੇ ਇਕੱਠੀ ਪੈਨਸ਼ਨ ਕਢਵਾ ਲਵਾਂਗੇ, ਪਰ ਉਹਦੇ ਵਿੱਚ ਕੀ ਹੈ, ਜੇਕਰ ਤਿੰਨ ਮਹੀਨਿਆਂ ਤੱਕ ਨਹੀਂ ਕਢਵਾਉਂਦੇ, ਟਾਈਮ ਹੈ ਜਿਹੜਾ ਉਹ ਲੰਘ ਜਾਂਦਾ ਤਾਂ ਰਕਮ ਵਾਪਸ ਹੋ ਜਾਵੇਗੀ। ਕਹਿਣ ਦਾ ਭਾਵ ਉਹਨਾਂ ਦੇ ਖਾਤਿਆਂ ਦੇ ਵਿੱਚ ਰਕਮ ਨਹੀਂ ਰਹੇਗੀ। ਤਾਂ ਤੁਹਾਨੂੰ ਦੱਸ ਦਈਏ, ਜੇਕਰ ਇਹ ਵਾਪਸ ਚਲੀ ਜਾਂਦੀ ਹੈ ਤਾਂ ਉਸ ਦੇ ਲਈ ਕਾਰਨ ਦੱਸਣਾ ਹੋਵੇਗਾ ਤੁਹਾਨੂੰ। ਪਹਿਲਾਂ ਕਾਰਨ ਦੱਸਣ ਤੋਂ ਬਾਅਦ ਹੀ ਪੈਨਸ਼ਨ ਹੈ ਜਿਹੜੀ ਮਿਲੇਗੀ, ਨਹੀਂ ਤੁਹਾਡੀ ਪੈਨਸ਼ਨ ਬੰਦ ਹੋ ਜਾਵੇਗੀ। ਫਿਲਹਾਲ ਇੰਨਾ ਹੀ, ਧੰਨਵਾਦ।